ਦੇਖਦੇ ਜਾ ਕੇ ਬਰਫਾਂ ਬਰਫਾਂ ਹੁਣ ਖੁਰ ਗਈਆਂ, ਵੈਦਰ ਹੋ ਗਿਆ ਵਧੀਆ। ਉਹ ਵੇਖੋ ਉਧਰਲੇ ਪਾਸੇ ਵੀ ਆ ਟਰੱਕ ਲੰਘ ਜਾਣ ਦੋ। ਦੇਖੋ ਹੱਥ ਦੱਸੀ ਜਾਂਦਾ ਵੀ ਕਿੰਨੀ ਔਖੜੀ ਅੱਜ। ਗੁਰਦੁਆਰਾ ਆ ਗਿਆ ਬਾਈ। ਇੱਥੋਂ ਮਿਲੀ ਆ ਬਾਈ ਸਕਾਈ ਵੀਲ ਦੀ ਆਪਣੀ ਟਿਕਟ। ਹੁਣ ਜਮਾ ਉੱਪਰ ਰੁਕੀ ਵੀ ਆ। ਉਹ ਖੜੀਆਂ ਕਿਸ਼ਤੀਆਂ ਪਿੱਛੇ। ਉੱਥੇ ਗੱਡੀ ਠਾਲ ਦੇ, ਉਹ ਵੀ ਵਧੀਆ। ਘਰ ਮੁੱਦਾ ਵੱਜਿਆ ਹੋਇਆ। ਹਾਂਜੀ ਹੈਲੋ ਬਾਈ, ਕੀ ਹਾਲ ਆ ਸਾਰਿਆਂ ਦਾ? ਨਵੇਂ ਬਲੌਗ ਦੇ ਵਿੱਚ ਸਵਾਗਤ ਆ। ਅੱਜ ਆਪਾਂ ਚੱਲੇ ਆ Niagara Falls। ਅੱਜ ਤੁਹਾਨੂੰ ਦਿਖਾਉਨੇ ਆ Niagara Falls। ਦੇਖਦੇ ਆ ਜਾ ਕੇ ਬਰਫਾਂ ਬਰਫਾਂ ਹੁਣ ਖੁਰ ਗਈਆਂ, ਵੈਦਰ ਹੋ ਗਿਆ ਵਧੀਆ। ਤੇ ਰਸਤੇ ਜਿੱਥੋਂ ਦੀ ਆਪਾਂ ਹੁਣ ਟੱਪੀ ਜਾਂਦੇ ਜਿਵੇਂ ਆ ਪਿੰਡ ਪੁੰਡ, ਅਪ੍ਰੈਲ ਦਾ ਮਹੀਨਾ ਬਾਈ ਤੇ ਕਣਕਾਂ ਹੁਣ ਉੱਗ ਰਹੀਆਂ। ਪਹਿਲਾਂ ਦੀਆਂ ਬੀਜੀਆਂ ਵੀਆਂ ਕਣਕਾਂ ਜਦੋਂ ਹੁਣ ਆਪਣੇ ਸਨੋ ਖੁਰ ਗਈ ਆ ਤੇ ਵਿੱਚੋਂ ਨਿਕਲ ਆਈਆਂ। ਤੇ ਜਿਵੇਂ ਆਪਣੀਆਂ ਬੀਜੀਆਂ ਹੁੰਦੀਆਂ ਤੇ ਆਪਾਂ ਪਾਣੀ ਜਿਹਾ ਲਾਉਂਦੇ ਹੁੰਦੇ ਆ, ਦੂਜਾ ਪਾਣੀ ਜਿਹਾ ਲਾਉਂਦੇ ਹੁੰਦੇ ਆ, ਪਹਿਲਾ ਪਾਣੀ ਉੱਥੇ ਜੇ ਇਹ ਦੂਜਾ ਪਾਣੀ ਜਿਹਾ ਲਾਉਂਦੇ ਹੁੰਦੇ ਆ, ਉੱਡੀਆਂ ਉੱਡੀਆਂ ਕਣਕਾਂ ਹੁਣ ਨਿਕਲ ਆਈਆਂ। ਇਹ ਆਹ ਬਣੇ ਵੇ ਆ ਬਾਈ ਔਨ ਰੂਟ, ਜਿੱਥੇ ਆਪਾਂ ਟਰੱਕ ਵੀ ਲਿਜਾਂਦੇ ਹੁੰਦੇ ਸੀ। ਟਰੱਕ ਆ, ਕਾਰਾਂ, ਤੇਲ ਪਾਉਣਾ, ਗੱਡੀਆਂ ਤੇਲ ਤੂਲ ਪਾਉਣ ਨੂੰ ਵੀ ਆ ਟਰੱਕ। ਜੇ ਆਪਾਂ ਠੱਲਣੇ ਠੁੱਲਣੇ ਆ ਪਿੱਛੇ, ਉਹ ਵੇਖੋ ਟਰੱਕ ਖੜੇ ਆ। ਚਾਹ ਚੂ ਫੜੋ ਇੱਥੋਂ ਤੇ ਫੇਰ ਨਿਕਲਿਆ ਉਹ ਐਗਜ਼ਿਟ ਤੋਂ। ਇੱਥੇ ਬਈ ਜਿਵੇਂ ਨਿਆਗਰਾ ਦੇ ਕੋਲੇ ਆ ਜਾਂਦੇ ਆ ਵੇ, ਇੱਥੇ ਅੰਗੂਰਾਂ ਦਾ ਆਪਣਾ ਉਹ ਚੱਲ ਪੈਂਦੇ ਆ ਬਾਗ, ਅੰਗੂਰਾਂ ਦੀਆਂ ਸਾਰੀਆਂ ਆਹ ਵੇਲਾਂ ਲਾਈਆਂ ਵੀ ਆਵੇ। ਇੱਥੇ ਵਾਈਨਰੀਜ਼ ਬਹੁਤ ਆ ਤੇ ਇੱਥੇ ਵਾਈਨ ਨਿਕਲਦੀ ਆ। ਆ ਵੇਖੋ ਵਾਈਨਰੀਜ਼ ਦੇ ਬੋਰਡ ਆਏ ਆ ਨਾ, ਇੱਥੇ ਵਾਈਨਰੀ ਆ। ਉਹ ਵੇਖੋ ਉਧਰਲੇ ਪਾਸੇ ਵੀ ਆ ਟਰੱਕ ਲੰਘ ਜਾਣ ਦੋ। ਆਵੇ ਸਾਰੇ ਬਾਗ ਆ ਨਾ ਉਧਰਲੇ ਪਾਸੇ ਵੀ, ਤੇ ਆਵੇ ਆਵੇ ਇੱਧਰ ਦੀ ਨਾ ਕਲੀਅਰ। ਆ ਵੇਖੋ ਅੰਗੂਰਾਂ ਦੀਆਂ ਲਾਈਆਂ ਵੀਆਂ ਵੇਲਾਂ। ਇੱਥੇ ਸਾਰੇ ਖੇਤੀ ਕਰਦੇ ਆ ਅੰਗੂਰਾਂ ਦੀ, ਅੰਗੂਰਾਂ ਦੀ ਖੇਤੀ ਹੁੰਦੀ ਹੈ ਇੱਥੇ। ਉਹ ਬਈ ਆਪਾਂ ਨਿਆਗਰਾ ਚ ਹੋ ਗਏ ਐਂਟਰ, ਨਿਆਗਰਾ ਫਾਲ ਆ ਗਿਆ। ਪਹਿਲਾਂ ਬਈ ਆਪਾਂ ਚੱਲਦੇ ਆਂ ਗੁਰਦੁਆਰੇ ਨਿਆਗਰਾ, ਨਾਲੇ ਛਕਦੇ ਆਂ ਲੰਗਰ, ਨਾਲੇ ਤੁਹਾਨੂੰ ਦਿਖਾਉਂਦੇ ਆ ਨਿਆਗਰਾ ਦਾ ਗੁਰਦੁਆਰਾ ਸਾਹਿਬ। ਨਾਲ ਤੁਹਾਨੂੰ ਦਿਖਾਵਾਂਗੇ ਬਾਰਡਰ ਤੇ ਪਰਲੇ ਪਾਸੇ ਅਮਰੀਕਾ ਤੇ ਇੱਧਰਲੇ ਪਾਸੇ ਕੈਨੇਡਾ। ਵੇਖੋ ਨਿਆਗਰਾ ਦੀ ਸੜਕ, ਰਾਜਬਾਣੀ ਕਹਿੰਦਾ ਪਾਣੀ ਤੇ ਤਰਦਾ ਥਾਲ ਜਿਵੇਂ ਉਖਣੀਆਂ ਹੀ ਉਖਣੀਆਂ ਸੜਕ ਤੇ। ਆ ਕੈਮਰਾ ਵੀ ਫੜਿਆ, ਵੇਖੋ ਹੱਥ ਦੱਸੀ ਜਾਂਦਾ ਵੀ ਕਿੰਨੀਆਂ ਉਖਣੀਆਂ। ਗੁਰਦੁਆਰਾ ਆ ਗਿਆ ਬਾਈ।
ਆ ਗਿਆ ਆਪਣਾ ਨਿਆਗਰਾ ਵਾਲਾ ਗੁਰਦੁਆਰਾ। ਆ ਗਿਆ ਸਕਾਈ ਵੀਲ। ਇੱਧਰਲੀ ਗਲੀ ਤੇ ਆਪਾਂ ਮੋੜਦੇ ਆ, ਫਿਰ ਆਪਾਂ ਇੱਧਰ ਆਉਂਦੇ ਆ। ਗੱਡੀ ਲਾਈਏ ਕਿਰਾਂ ਕਿਤੇ ਪਾਰਕਿੰਗ ਵੇਖ ਕੇ। ਇੱਧਰ ਦਿਖਾ ਦਿਓ ਰੌਣਕ ਮੇਲਾ। ਇੱਥੋਂ ਆਪਾਂ ਮਾਰਨੀ ਆ ਰਾਈਟ। ਇੱਥੇ ਪਾਰਕਿੰਗ ਵੇਖ ਕੇ ਆਉਂਦੇ ਆ ਬਾਈ ਗੱਡੀ ਲਾ ਕੇ, ਫਿਰ ਇੱਥੇ ਆਪਾਂ ਦਿਖਾਉਂਦੇ ਆ। ਕੈਮਰਾਮੈਨ ਥੋੜਾ ਜਿਹਾ ਬਾਹਰ ਨੂੰ ਰੱਖ, ਗੱਡੀ ਨਾ ਵਿਖਾ ਵਿੱਚ। ਭੀੜ ਭੜੱਕਾ ਆਪਣੇ ਪੰਜਾਬੀ ਬੇਲੀ ਆ ਫਿਰਦੇ ਆ ਨਾ ਭੈਣ ਭਰਾ। ਗੱਡੀ ਬਈ ਇੱਥੇ ਪਾਰਕਿੰਗ ਆ, ਪਬਲਿਕ ਪਾਰਕਿੰਗ ਸੀਗੀ, ਉੱਥੇ ਆਪਾਂ ਲਾਤੀ ਆ। ਇੱਥੋਂ ਮਿਲੀ ਆ ਬਈ ਸਕਾਈ ਵੀਲ ਦੀ ਆਪਣੀ ਟਿਕਟ, ਤੇਰਾਂ ਡਾਲਰ ਟਿਕਟ ਸੀਗੀ। Okay, thank you. ਆ ਬਈ ਜਮਾ ਹੁਣ ਉੱਪਰ ਆ ਗਈ ਆਪਣੇ ਆਹ ਗੇੜਾ। ਬਰਫ਼ ਹਜੇ ਵੀ ਉੱਥੇ ਹੈਗੀ ਆ। ਉਹ ਅਮਰੀਕਾ ਬਈ ਸਾਹਮਣੇ। ਹੁਣ ਜਮਾ ਉੱਪਰ ਰੁਕੀ ਵੀ ਆ ਆਪਣੀ ਆਹ। ਜਦੋਂ ਬਾਈ ਉੱਪਰ ਜਾਂਦੀ ਆ ਉਹਦਾ ਡਰ ਜਾ ਹੁੰਦਾ। ਕਰੋ ਬਾਈ ਚੈੱਕ ਵਿਊ। ਹੁਣ ਫਿਰ ਥੱਲੇ ਚੱਲ ਕੇ ਆਪਾਂ ਨਾਇਗਰਾ ਉੱਧਰਲੇ ਪਾਸਿਓਂ ਦਿਖਾਉਂਦੇ ਆ, ਕੋਲੇ ਜਾ ਕੇ ਬਣਾਉਂਦੇ ਆ ਵੀਡੀਓ। ਤੇ ਥੱਲੇ ਘੁੰਮਦੇ ਫਿਰਦੇ ਆ। ਤੇ ਆਹ ਮੈਨੂੰ ਲੱਗਦਾ ਲਾਸਟ ਆ ਗੇੜਾ ਹੁਣ ਇਹਨਾਂ ਦਾ। ਹੁਣ ਆ ਉੱਪਰ ਆ ਗਏ ਪੂਰਾ, ਇਹ ਆਉਂਦਾ ਨਜ਼ਾਰਾ ਵੀ ਠੀਕ ਆ। ਉਹ ਕਰੋ ਚੈੱਕ, ਉੱਧਰ ਚੱਲਦੇ ਆ ਹੁਣ। ਉਹ ਬਈ ਆ ਗਏ ਥੱਲੇ, ਚਾਰ ਗੇੜੇ ਕਢਾਏ ਆ ਇਹਨਾਂ ਨੇ ਸਾਰੇ ਆਪਾਂ ਨੂੰ।
Hello, you, I'm looking at you. Come inside. Immerse yourself in movie as you walk the red.
ਗੱਡੀ ਆਪਣੀ ਪਿੱਛੇ ਲਾਈ ਵੀ ਆ ਉੱਧਰ ਪਾਰਕਿੰਗ 'ਚ, ਉੱਥੇ ਹੀ ਇਹਦੇ ਕੋਲੇ ਹੀ ਸਕਾਈ ਵੀਲਸ ਦੇ। ਇੱਧਰ ਆਪਾਂ ਚੱਲੇ ਆ ਨਿਆਗਰਾ ਦਾ, ਹੁਣ ਦਿਖਾਉਨੇ ਆ ਉੱਧਰ ਆਪਾਂ ਕਿਵੇਂ ਆ। ਪਾਣੀ ਪੂਣੀ ਦਾ ਜੰਮਿਆ ਹੀ ਆ ਹਜੇ, ਬਰਫ਼ ਦੇ ਡਲੇ ਡੁਲੇ ਜੇ ਹੈਗੇ ਆ ਉੱਥੇ, ਬਾਕੀ ਵੇਖਦੇ ਆ ਜਾ ਕੇ।
The name of people who did for
ਆ ਉਹ ਖੜੀਆਂ ਕਿਸ਼ਤੀਆਂ ਪਿੱਛੇ, ਇਹ ਚੱਲਦੀਆਂ ਜਦੋਂ ਫਿਰ ਪੂਰੀ ਸਨੋ ਸਨੋ ਖੁਰ ਜਾਂਦੀ ਆ ਨਾ, ਉਦੋਂ ਪਾਣੀ 'ਚ ਉਹ ਅੱਗੇ ਤੱਕਰ ਲੈ ਕੇ ਜਾਂਦੇ ਆ। ਇਹ ਇਹਦੀ ਟਿਕਟ ਰੱਖੀ ਹੁੰਦੀ ਆ, ਫਿਰ ਘੁਮਾਉਂਦੇ ਆ ਪੂਰਾ ਇੱਧਰੋਂ ਲੈ ਕੇ ਉੱਧਰ ਤਾਈਂ। ਚਲ ਆ ਜਾਓ, ਜਿੱਥੋਂ ਪਾਣੀ ਡਿੱਗਦਾ ਉੱਧਰ ਨੂੰ ਚੱਲਦੇ ਆ, ਆ ਜਾਓ ਦਿਖਾਉਂਦੇ ਆ ਉੱਧਰੋਂ।
ਆ ਵੇਖੋ ਬਾਈ, ਬਰਫ਼ ਦੇ ਡਲੇ ਕਿੱਡੇ ਕਿੱਡੇ ਆ, ਦਿਖਾਓ। ਕਿੱਡੇ ਕਿੱਡੇ ਪਹਾੜ ਹੀ ਬਣੇ ਪਏ ਆ ਬਰਫ਼ ਦੇ।
ਆ ਜਮਾ ਕੋਲੇ ਆ ਗਈ ਹੱਥ ਦੇ।
ਬਈ ਇੱਥੇ ਆ ਕੇ ਤਾਂ ਬੜਾ ਪਾਣੀ ਜਿਹਾ ਉੱਤੇ ਡਿੱਗਣ ਲੱਗ ਗਿਆ, ਭਿੱਜਣ ਲੱਗ ਗਏ ਸਾਰਾ ਇੱਥੋਂ ਨਾ। ਉਹ ਸਾਰਾ ਪਾਣੀ ਉੱਥੋਂ ਉੱਡ ਉੱਡ ਕੇ ਸਾਰਾ ਇਧਰੋਂ ਭਿੱਜਿਆ ਪਿਆ ਤੇ ਇੱਥੇ ਮੀਂਹ ਵਾਂਗੂ ਪਈ ਜਾਂਦਾ ਉੱਤੇ। ਇਹ ਜਿੱਥੋਂ ਡਿੱਗ ਰਿਹਾ ਪਾਣੀ ਆ ਕੇ, ਪਾਣੀ ਡਿੱਗਦਾ, ਪਾਣੀ ਦੀ ਬੁਛਾਰ ਜਿਹੀ ਉੱਡਦੀ ਆ ਵੇਖੋ। ਬਈ ਆਪਾਂ ਆਏ ਸੀਗੇ ਵੀ ਅਪ੍ਰੈਲ ਮਹੀਨਾ, ਇੱਥੇ ਤਾਂ ਵਧੀਆ ਹੋਊਗਾ ਮੌਸਮ, ਪਰ ਠੰਡ ਬੜੀ ਆ, ਕੰਨ ਲਾਲ ਹੋ ਗਏ, ਲਵੀਆਂ ਪਵਾ ਦੀਆਂ, ਇੰਨੀ ਠੰਡ ਆ। ਇੱਕ ਹੋਰ ਸ਼ਾਮ ਗਈ ਤਾਂ ਕਰਕੇ। ਜਿੰਨਾ ਵਧੀਆ ਇੱਧਰ ਕੈਨੇਡਾ ਵਾਲੇ ਪਾਸਿਓਂ ਵਿਊ ਆਉਂਦਾ, ਓਨਾ ਵਧੀਆ ਉਧਰੋਂ ਨਹੀਂ ਆਉਂਦਾ। ਉਧਰ ਵੇਖੋ ਘੱਟ ਹੀ ਆ ਬੰਦੇ, ਉਧਰਲੇ ਪਾਸੋਂ ਦਿਖਦਾ ਵੀ ਨਹੀਂ ਗਾ ਇਹ ਪਾਣੀ ਡਿੱਗਦਾ ਇੰਨਾ। ਲੱਤਾਂ ਬਾਈ ਉਧਰੋਂ ਗੇੜਾ ਕੱਢ ਕੇ ਆਉਂਦੇ ਦੀਆਂ ਭੂਆ ਭੂਆ ਕਰਨ ਲੱਗ ਗਈਆਂ, ਇੰਨਾ ਤੋਰਾ ਫੇਰਾ ਹੋ ਗਿਆ। ਪਾਰਕਿੰਗ ਇੱਧਰ ਵੀ ਹੈਗੀ ਆ ਨਾਲ ਨਾਲ, ਉੱਥੇ ਗੱਡੀ ਠੱਲਦੇ ਉਹ ਵੀ ਵਧੀਆ। ਅਸੀਂ ਗੱਡੀ ਦੂਰ ਠੱਲ ਬੈਠੇ ਆ ਉਹਦੇ ਕੋਲੇ ਚੰਡੋਲ ਜੀ ਦੇ। ਹੋਰ ਆ ਵੇਖੋ ਬਣਾਈ ਵੀ,
My view. I shall adjust my aim and try again. From soaring through the
ਇਹ ਬਣਾਈ ਵੀ ਆ ਵੀ ਟੈਕਸੀ ਵਾਲਾ ਬਾਹਰ ਜਾ ਕੇ ਖੜਿਆ, ਬਿਲਡਿੰਗ ਟੇਢੀ ਹੋਈ ਵੀ ਆ। ਉਹ ਆਪਦੇ ਬਾਹਰ ਨੂੰ ਹੱਥ ਪਾਈ ਬੈਠਾ ਵੀ ਲੌਂਕ ਗਿਆ ਵੀ ਬਿਲਡਿੰਗ ਹੋ ਗਈ ਆ ਟੇਢੀ। ਆ ਪੇਂਟ ਕਰਦਾ ਸੀ, ਇਹ ਵੀ ਟੇਢਾ ਹੋ ਗਿਆ। ਬਹੁਤ ਵਧੀਆ ਬਣਾਈ ਆ। ਇੱਕ ਆਹ ਚੈੱਕ ਕਰੋ, ਘਰ ਮੁੱਦਾ ਵੱਜਿਆ ਹੋਇਆ, ਉਵੇਂ ਬਣਾਇਆ ਹੋਇਆ ਵੇਖੋ। ਇੱਧਰ ਆਪਣੀ ਪਾਰਕਿੰਗ ਆ, ਗੱਡੀ ਇੱਧਰ ਠੱਲੀ ਵੀ ਆ।
Mirror, mirror on the wall, and this wall, and this wall, and this wall, and this wall. Crystalline mirrors at every turn. Danger around every corner. Don't worry, I'll come find you after a few days.
ਚਲੋ ਬਾਈ, ਚੱਕਦੇ ਆਂ ਗੱਡੀ, ਚੱਲਦੇ ਆਂ ਘਰ ਨੂੰ ਨਿਆਗਰਾ ਤੋਂ। ਓ ਬੱਲੇ ਬੱਲੇ ਬੱਲੇ, ਆਹ ਆਪਾਂ ਟਰੈਕਟਰ ਰੱਖ ਗਏ ਸੀਗੇ, ਆਪਣੀ ਲੈ ਲਈ ਸੀ ਆਪਾਂ ਪਾਰਕਿੰਗ ਦੀ। ਉਹ ਬਈ ਚੱਲਦੇ ਆਂ ਘਰਾਂ ਨੂੰ, ਕਰਦੇ ਆਂ ਵੀਡੀਓ ਦੀ ਸਮਾਪਤੀ। ਅੱਗੇ ਕੋਈ ਵਧੀਆ ਵੀਡੀਓ ਲੱਗੀ ਤਾਂ ਆਪਾਂ ਤੁਹਾਡੇ ਨਾਲ ਫੇਰ ਸ਼ੇਅਰ ਕਰਾਂਗੇ। ਚੈਨਲ ਨੂੰ ਬਾਈ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਆਪਾਂ ਹਜੇ ਟਰੱਕ ਤੇ ਜਾਂਦੇ ਨਹੀਂ, ਜੋ ਟਰੱਕ ਤੇ ਜਾਣ ਲੱਗੇ ਫਿਰ ਟਰੱਕ ਦੀਆਂ ਵੀਡੀਓ ਬਣਾਇਆ ਕਰਾਂਗੇ, ਟਰੱਕ ਦੀਆਂ ਪਾਇਆ ਕਰਾਂਗੇ।